ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਤੁਹਾਡੇ ਨਾਲ ਸ਼੍ਰੀ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਪੁਸਤਕ ਬੇਲਿਓਂ ਨਿਕਲਦੇ ਸ਼ੇਰ ਸਾਂਝੀ ਕਰ ਰਹੇ ਹਾਂ। ਆਪਾਂ ਇਸ ਪੁਸਤਕ ਦੇ ਪੰਜ ਅਧਿਆਏ ਤੁਹਾਡੇ ਨਾਲ ਸਾਂਝੇ ਕਰ ਚੁੱਕੇ ਹਾਂ। ਹੁਣ ਵਾਰੀ ਹੈ ਅਧਿਆਏ ਛੇ ਦੀ। ਤਾਂ ਸ਼ੁਰੂ ਕਰਨ ਲੱਗੇ ਹਾਂ ਜੀ ਅਧਿਆਏ ਛੇ। ਇਨ ਪੁੱਤਰਨ ਕੇ ਸੀਸ ਪਰ। ਅੱਗੇ ਸਾਖੀ ਬਾਬਾ ਦੀਪ ਸਿੰਘ ਜੀ ਸ਼ਹੀਦ ਕੀ ਚੱਲੀ। ਬਾਬਾ ਦੀਪ ਸਿੰਘ ਜੀ ਨੂੰ ਜਦ ਦਰਬਾਰ ਸਾਹਿਬ ਪਹੁੰਚੇ ਬਦਨੀਅਤ ਮੁਗਲਈ ਪਰਛਾਵਿਆਂ ਦਾ ਪਤਾ ਲੱਗਿਆ ਤਾਂ ਉਹਨਾਂ ਅਠਾਰਾਂ ਸ਼ੇਰ ਦੇ ਖੰਡੇ ਵੱਲ ਹੱਥ ਵਧਾਇਆ। ਜਾਪਦਾ ਸੀ ਕਿ ਖੰਡਾ ਮਿਆਨ ਤੋੜ ਕੇ ਬਾਹਰ ਆ ਜਾਵੇਗਾ। ਮੈਨੂੰ ਕੰਦੀ ਬਾਬਾ ਯਾਦ ਆ ਰਿਹਾ ਸੀ। ਉਸਨੇ ਮੈਨੂੰ ਰਾਹ ਵਿੱਚ ਆਉਂਦਿਆਂ, ਜਦ ਉਹ ਮੈਨੂੰ ਮੋਗੇ ਲਿਆ ਰਿਹਾ ਸੀ, ਇਹ ਕਥਾ ਸੁਣਾਈ ਸੀ। ਉਹਨਾਂ ਖੰਡਾ ਕਮਰ ਕਸੇ ਵਿੱਚ ਕਸਣ ਲੱਗਿਆਂ ਮੁੱਠੇ ਨੂੰ ਹੌਲੀ ਜਿਹੇ ਕਿਹਾ, ਤੇਰੀ ਕਾਹਲ ਮੈਂ ਸਮਝ ਸਕਦਾ। ਕੌਲ ਹੈ ਤੇਰੇ ਨਾਲ ਕਿ ਤੇਰੀਆਂ ਦੋਹੇ ਪਾਸੇ ਦੀਆਂ ਧਾਰਾਂ ਨਾਲ ਮੁਗਲਾਂ ਦੇ ਸਿਰ ਲਾਹਾਂਗਾ। ਤੂੰ ਮੇਰਾ ਅੰਤ ਤੀਕ ਸਾਥ ਦਿੰਦਾ ਰਹੀਂ। ਬਿਨਾਂ ਇੱਕ ਪਲ ਦੀ ਦੇਰੀ ਲਾਏ ਰੌਸ਼ਨੀਆਂ ਦੇ ਵਣਜਾਰੇ ਮੁਗਲਈ ਪਰਛਾਵਿਆਂ ਨੂੰ ਮੇਟਣ ਲਈ ਅੰਮ੍ਰਿਤਸਰ ਸਾਹਿਬ ਵੱਲ ਤੁਰ ਪਏ। ਗੁਰਬਾਣੀ ਦੀ ਸੰਥਿਆ ਲੈਣ ਵਾਲੇ ਵਿਦਿਆਰਥੀ ਹੱਥਾਂ ਵਿੱਚ ਪੋਥੀਆਂ ਫੜੀ ਆ ਰਹੇ ਸਨ। ਉਹ ਬਾਬਾ ਜੀ ਨੂੰ ਗੁਰੂ ਕੀ ਕਾਸ਼ੀ ਦੀਆਂ ਬਰੂਹਾਂ ਤੇ ਮਿਲੇ। ਅੱਜ ਸੰਥਿਆ ਨਹੀਂ ਹੋਏਗੀ ਬਾਬਾ ਜੀ? ਕਿਉਂ ਨਹੀਂ ਹੋਏਗੀ? ਅੱਜ ਤਾਂ ਸੰਥਿਆ ਦੇ ਨਾਲ ਨਾਲ ਸਗੋਂ ਵਿਆਖਿਆ ਵੀ ਹੋਏਗੀ। ਬਾਬਾ ਜੀ ਬੋਲੇ, ਪੋਥੀਆਂ ਨੂੰ ਖਜ਼ਾਨਿਆਂ ਵਿੱਚ ਰੱਖੋ ਤੇ ਕਿਰਪਾਨਾਂ ਮਿਆਨਾਂ ਵਿੱਚੋਂ ਬਾਹਰ ਕੱਢੋ। ਅੱਜ ਤੁਹਾਡੀ ਸੰਥਿਆ ਦੀ ਜਮਾਤ ਮੈਦਾਨੇ ਜੰਗ ਵਿੱਚ ਹੋਏਗੀ। ਵਿਦਿਆਰਥੀਆਂ ਨੇ ਉਸਤਾਦ ਦੀ ਕਹੀ ਤੇ ਫੁੱਲ ਚੜ੍ਹਾਏ। ਤਰਨ ਤਾਰਨ ਵਾਲੀ ਲੀਕ ਸਾਰੇ ਵਿਦਿਆਰਥੀਆਂ ਤੇ ਜੱਥੇ ਦੇ ਬਾਕੀ ਸਿੰਘਾਂ ਨੇ ਬਿਨਾਂ ਝਿਜਕ ਪਾਰ ਕੀਤੀ। ਦੁਰਾਨੀ ਲੜਾਕੇ ਬਰਛੇ ਢਾਲਾਂ ਤੇ ਮਾਰ ਕੇ ਦਿਲ ਕੰਬਾਊ ਆਵਾਜ਼ਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ। ਹੋ ਸਕਦਾ ਉਹਨਾਂ ਦੇ ਆਸੇ-ਪਾਸਿਓਂ ਕਿਸੇ ਦਾ ਦਿਲ ਕੰਬਿਆ ਵੀ ਹੋਏ, ਪਰ ਸਿੰਘਾਂ ਨੂੰ ਤਾਂ ਐਸੀਆਂ ਆਵਾਜ਼ਾਂ ਸਗੋਂ ਹੋਰ ਜੋਸ਼ ਚੜ੍ਹਾਉਂਦੀਆਂ ਹਨ।
ਸਿੰਘਾਂ ਨੇ ਨਗਾਰੇ 'ਤੇ ਚੋਟ ਲਾਈ। ਕਿਸੇ ਵਿਦਿਆਰਥੀ ਨੇ ਕਬੀਰ ਜੀ ਦਾ ਸ਼ਲੋਕ ਪੜ੍ਹਨਾ ਸ਼ੁਰੂ ਕੀਤਾ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਘਾਉ, ਖੇਤ ਜੇ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਉ। ਤੇ ਵਿਆਖਿਆ ਆਰੰਭ ਕੀਤੀ। ਬੱਦਲਾਂ ਵਿੱਚ ਕੜਕਦੀ ਬਿਜਲੀ ਤਾੜ ਕਰਦੀ ਦੁਰਾਨੀ ਫੌਜਾਂ 'ਤੇ ਡਿੱਗੀ, ਜਦ ਬਾਬਾ ਜੀ ਨੇ ਧੂਹ ਕੇ ਖੰਡਾ ਮਿਆਨੋਂ ਕੱਢਿਆ। ਉਹ ਬਿਜਲੀ ਸਿੰਘਾਂ ਨੇ ਪਰਤ ਕੇ ਅਸਮਾਨ ਵਿੱਚ ਨਾ ਜਾਣ ਦਿੱਤੀ, ਸਗੋਂ ਇੱਕ ਸਿੰਘ ਨੇ ਫੜ ਕੇ ਆਪਣੇ ਮਿਆਨ ਵਿੱਚ ਪਾ ਲਈ। ਬਾਬਾ ਜੀ ਅਫ਼ਗਾਨਾਂ ਵੱਲ ਤੂਫਾਨ ਵਾਂਗ ਵਧੇ। ਹਮਰੀ ਜਾਤ ਪਾਤ ਗੁਰ ਸਤਿਗੁਰ, ਹਮ ਵੇਚਿਓ ਸਿਰ ਗੁਰ ਕੇ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸ਼ਬਦ ਆਰੰਭ ਹੋਇਆ। ਵਿਆਖਿਆ ਕਰਦੇ ਕਰਦੇ ਬਾਬਾ ਜੀ ਵਿੱਚ ਵੀ ਵਿੱਚ ਵਿੱਚ ਕਬੀਰ ਜੀ ਦੇ ਸ਼ਲੋਕ ਪੁਰਜਾ ਪੁਰਜਾ ਕੱਟ ਮਰੈ, ਕਬਹੂ ਨਾ ਛਾਡੈ ਖੇਤ ਦਾ ਪ੍ਰਮਾਣ ਲਾ ਕੇ ਅਰਥ ਹੋਰ ਸਪਸ਼ਟ ਕਰ ਰਹੇ ਸਨ। ਕਿੰਨਾ ਚਿਰ ਇਹ ਅਨੋਖੀ ਕਥਾ ਚੱਲਦੀ ਰਹੀ। ਬਾਬਾ ਜੀ ਸੰਥਿਆ ਤੇ ਕਥਾ ਦੀ ਸਮਾਪਤੀ ਵੱਲ ਵਧ ਰਹੇ ਸਨ। ਉਹਨਾਂ ਵਾਰਾਂ ਤੇ ਵਧੀਕ ਸ਼ਲੋਕਾਂ ਵਿੱਚੋਂ ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੇ ਆਓ ਸ਼ਲੋਕ ਪੜ੍ਹਿਆ। ਪਠਾਣ ਸਰਦਾਰ ਨੇ ਵਾਰ ਕੀਤਾ। ਬਾਬਾ ਜੀ ਦੇ ਡਿੱਗਦੇ ਸਿਰੋਂ ਆਵਾਜ਼ ਆਈ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਮੁਗਲਾਂ ਪਠਾਨਾਂ ਨੂੰ ਜਾਪਿਆ ਕਥਾ ਦੀ ਸਮਾਪਤੀ ਹੋ ਗਈ। ਪਰ ਨਹੀਂ, ਪੰਜਵੇਂ ਸਤਿਗੁਰਾਂ ਦਾ ਸ਼ਬਦ ਸੂਰਬੀਰ ਬਚਨ ਕੇ ਬਲੀ ਇੱਕ ਵਿਦਿਆਰਥੀ ਨੇ ਬਾਬਾ ਜੀ ਵੱਲ ਦੇਖ ਕੇ ਪੜ੍ਹਨਾ ਆਰੰਭ ਕੀਤਾ। ਵਿਆਖਿਆ ਆਰੰਭ ਹੋਈ। ਬਾਬਾ ਜੀ ਨੇ ਸੀਸ ਚੱਕਿਆ, ਖੱਬੇ ਹੱਥ ਦੀ ਤਲੀ ਉੱਤੇ ਰੱਖਿਆ ਤੇ ਦਰਬਾਰ ਸਾਹਿਬ ਵੱਲ ਨੂੰ ਚਾਲੇ ਪਾਏ। ਜਹਾਨ ਖਾਨ ਮੈਦਾਨ ਵਿੱਚੋਂ ਭੱਜੇ ਆ ਰਹੇ ਸਿਪਾਹੀਆਂ ਨੂੰ ਪੁੱਛ ਰਿਹਾ ਸੀ, ਕੀ ਉਹ ਇਕੱਲਾ ਸੀ ਸਿਰ ਤਲੀ 'ਤੇ ਜਾਂ ਕੋਈ ਹੋਰ ਵੀ? ਜਹਾਨ ਖਾਨ ਦੀ ਆਵਾਜ਼ ਮੈਦਾਨ ਵਿੱਚੋਂ ਭੱਜ ਕੇ ਆਏ ਸਿਪਾਹੀਆਂ ਦੀਆਂ ਲੱਤਾਂ ਨਾਲੋਂ ਵੀ ਜ਼ਿਆਦਾ ਕੰਬ ਰਹੀ ਸੀ। ਪਤਾ ਨਹੀਂ ਹਜ਼ੂਰ, ਪਿੱਛੇ ਮੁੜ ਕੇ ਦੇਖਣ ਦਾ ਹੌਸਲਾ ਕੌਣ ਕਰਦਾ, ਪਰ ਸਾਡੇ ਮਗਰ ਆਉਂਦੇ ਸਿਪਾਹੀ ਚੀਕ ਰਹੇ ਸਨ ਕਿ ਜਿਹਾ ਉਸਤਾਦ ਹੈ ਤੇਹੇ ਹੀ ਵਿਦਿਆਰਥੀ ਨੇ। ਸਾਨੂੰ ਤਾਂ ਜਾਪਦਾ ਹੈ ਕਿ ਸਾਰਾ ਜੱਥਾ ਹੀ। ਹਜ਼ੂਰ, ਐਸੀ ਕਥਾ ਸੁਣਨ ਵਾਲੇ ਕੋਈ ਆਮ ਥੋੜ੍ਹਾ ਹੋਣਗੇ। ਇਹ ਸੀ ਇਤਿਹਾਸ ਦਾ ਪਹਿਲਾ ਪਾਠ ਬੋਧ ਸਮਾਗਮ, ਜਿਸ ਵਿੱਚ ਗੁਰਮਤਿ ਮਾਰਤੰਡ ਬਾਬਾ ਦੀਪ ਸਿੰਘ ਜੀ ਨੇ ਵਿਦਿਆਰਥੀਆਂ ਨੂੰ ਗੁਰਬਾਣੀ ਵਿਆਖਿਆ ਦਾ ਅਸਲ ਢੰਗ ਦੱਸਿਆ। ਵਾਹ, ਵਿਆਖਿਆ ਹੋਵੇ ਤਾਂ ਫਿਰ ਐਸੀ ਹੋਏ। ਸੁਣਦਿਆਂ ਮੇਰੇ ਮੂੰਹੋਂ ਨਿਕਲਿਆ, ਇਹੀ ਸੱਤ ਹੈ ਸ਼ੇਰਾ, ਗੁਰਬਾਣੀ ਵਿਆਖਿਆ ਸਰੀਰ ਲੇਖੇ ਲਾ ਕੇ ਹੀ ਕੀਤੀ ਜਾ ਸਕਦੀ ਹੈ।
ਗੱਲਾਂ ਨਾਲ ਅਰਥ ਤਾਂ ਕਿਸੇ ਆਮ ਕਵੀ ਦੀ ਰਚਨਾ ਦੇ ਕੀਤੇ ਜਾ ਸਕਦੇ ਹਨ, ਧੁਰ ਕੀ ਬਾਣੀ ਦੇ ਨਹੀਂ। ਨਾਲੇ ਸਿੱਖ ਦਾ ਫਰਜ਼ ਹੈ ਕਿ ਉਹ ਮਹਾਰਾਜ ਦੇ ਚਰਨਾਂ ਵੱਲ ਹੀ ਦੇਖਦਾ ਰਹੇ। ਜਦ ਕੋਈ ਗੱਲਾਂ ਨਾਲ ਵਿਆਖਿਆ ਕਰਨ ਦੀ ਕੋਸ਼ਟ ਕਰਦਾ ਹੈ ਤਾਂ ਜਾਣੋ ਉਹ ਮਹਾਰਾਜ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖਣ ਦੀ ਚੇਸ਼ਟਾ ਵਿੱਚ ਹੈ। ਸਿੱਖ ਨੂੰ ਇਹ ਸ਼ੋਭਦਾ ਨਹੀਂ। ਕੰਦੀ ਬਾਬਾ ਮੇਰੇ ਵੱਲ ਦੇਖਦਿਆਂ ਬੋਲਿਆ। ਕਿੱਥੇ ਚਲਾ ਗਿਆ ਪੁੱਤਰਾ? ਮੈਨੂੰ ਬਾਬੇ ਕੰਦੀ ਕੋਲ ਚਲੇ ਗਏ ਹੋਣ ਕਰਕੇ ਵਾਜ ਮਾਰਦਿਆਂ ਬਾਬਾ ਭੰਗੂ ਬੋਲਿਆ। ਇੱਥੇ ਹੀ ਆਂ ਜੀ। ਬਾਬਾ ਦੀਪ ਸਿੰਘ ਜੀ ਦੇ ਚਰਨ ਸਪਰਸ਼ ਲੈ ਗਿਆ ਸੀ ਬਾਬਾ ਕੰਦੀ। ਮੈਂ ਵਾਪਸ ਪਰਤਦਿਆਂ ਬੋਲਿਆ। ਕੰਦੀ ਦਾ ਪੱਲਾ ਨਾ ਛੱਡਿਓ ਪੁੱਤਰੋ, ਮੈਂ ਰਹਾਂ ਨਾ ਰਹਾਂ, ਕੰਦੀ ਸਦਾ ਤੁਹਾਡੇ ਸੰਗ ਰਹੇਗਾ। ਬਸ ਤੁਸੀਂ ਕਦੇ ਪਿੱਠ ਨਾ ਭਵਾਇਓ। ਜਿਹੜੇ ਬਾਲ ਨੇ ਵੀ ਕਦੇ ਕੰਦੀ ਦੀ ਉਂਗਲ ਛੱਡ ਕੇ ਕਿਸੇ ਹੋਰ ਦੀ ਫੜੀ ਤੇ ਕਿਸੇ ਹੋਰ ਕਥਾ 'ਤੇ ਸਵਾਰ ਹੋ ਗਿਆ, ਉਸ ਪੱਲੇ ਖੁਆਰੀ ਪਏਗੀ। ਆਉਣ ਵਾਲੇ ਸਮਿਆਂ ਵਿੱਚ ਬਹੁਤ ਲੋਕ ਮਿਲਣਗੇ ਤੁਹਾਨੂੰ ਜਿਹੜੇ ਸਿੱਖ ਕਥਾ ਨੂੰ ਤਰਕਾਂ, ਵਿਦੇਸ਼ੀ ਕਹਾਣੀਆਂ ਦਾ ਮੁਲੰਮਾ ਚਾੜ੍ਹ ਕੇ ਬਾਜ਼ਾਰਾਂ ਵਿੱਚ ਵੇਚਦੇ ਫਿਰਦੇ ਹੋਣਗੇ। ਉਹਨਾਂ ਤੋਂ ਬਚਣਾ ਹੈ ਮੇਰੇ ਪੁੱਤਰੋ। ਕੰਦੀ ਰੂਪੀ ਕਥਾ ਦਾ ਪੱਲਾ ਨਾ ਛੱਡਿਓ ਤੇ ਸਿਦਕ ਭਰੋਸਾ ਕਾਇਮ ਰੱਖਿਓ। ਬਾਬੇ ਨੇ ਸਾਨੂੰ ਭਵਿੱਖ ਲਈ ਸੁਚੇਤ ਕਰਦਿਆਂ ਕਿਹਾ। ਸੱਤ ਵਚਨ ਬਾਬਾ ਜੀ। ਚਲੋ ਫਿਰ ਹੁਣ ਕਥਾ ਅੱਗੇ ਸ਼ੁਰੂ ਕਰਦੇ ਹਾਂ। ਭਾਈ ਭਗਤੇ ਦੇ ਮਾਤਾ ਜਿਉਣੀ ਦੀ ਕੁੱਖੋਂ ਇੱਕ ਬਾਲ ਨੇ ਜਨਮ ਲਿਆ, ਜਿਸ ਦਾ ਨਾਮ ਦੀਪਾ ਰੱਖਿਆ ਗਿਆ। ਛੋਟੇ ਹੁੰਦਿਆਂ ਤੋਂ ਹੀ ਉਹ ਆਮ ਬਾਲਾਂ ਜਿਹਾ ਨਹੀਂ ਸੀ। ਦੀਪਾ ਬਹੁਤ ਸ਼ਾਂਤ ਤੇ ਸਬਰ ਵਿੱਚ ਰਹਿਣ ਵਾਲਾ ਭੁਜੰਗੀ ਸੀ। ਪੋਥੀਆਂ ਵਿੱਚ ਸਾਰਾ ਦਿਨ ਸੋਹਣੇ ਅੱਖਰ ਪਾਉਂਦੇ ਰਹਿਣਾ ਤੇ ਹੋਰ ਸੁੰਦਰ ਲਿਖਣ ਦਾ ਅਭਿਆਸ ਕਰਦੇ ਰਹਿਣਾ ਉਸਦਾ ਵੱਡਾ ਸ਼ੌਕ ਸੀ। ਅੱਜ ਅੱਖਰ ਕੱਲ੍ਹ ਨਾਲੋਂ ਸੋਹਣੇ ਆ ਨਾ ਮਾਂ? ਹਰ ਰੋਜ਼ ਸੁੰਦਰ ਅੱਖਰ ਪਾ ਕੇ ਉਹ ਮਾਂ ਨੂੰ ਦਿਖਾਉਂਦਾ। ਹਾਂ ਪੁੱਤ, ਕੱਲ੍ਹ ਨਾਲੋਂ ਤਾਂ ਕਿੰਨੇ ਸੋਹਣੇ ਆ। ਮਾਂ ਵੀ ਨਿੱਤ ਹੱਲਾਸ਼ੇਰੀ ਦਿੰਦੀ। ਇੱਕ ਦਿਨ ਉਸਨੇ ਬਹੁਤ ਸੋਹਣਾ ਏਕ ਓਅੰਕਾਰ ਲਿਖਿਆ ਤੇ ਮਾਂ ਨੂੰ ਦਿਖਾਉਂਦਿਆਂ ਬੋਲਿਆ, ਇਹ ਏਕਾ ਕਿਰਪਾਨ ਹੈ ਜਾਂ ਨਾ ਮਾਂ? ਕਿਰਪਾਨ ਜਿਹਾ ਹੈ ਨਾ ਮਾਂ? ਤੇ ਮਾਂ ਬਸ ਮੁਸਕਰਾ ਪਈ। ਇਹ ਊੜਾ ਮਹਾਰਾਜ ਨੇ ਖੁੱਲ੍ਹਾ ਕਿਉਂ ਰੱਖਿਆ ਮਾਂ, ਇੱਕ ਓਅੰਕਾਰ? ਮਹਾਰਾਜ ਦੀਆਂ ਰਮਜ਼ਾਂ ਨੇ ਪੁੱਤ, ਮਹਾਰਾਜ ਹੀ ਜਾਣਨ। ਤੂੰ ਉਹਨਾਂ ਤੋਂ ਹੀ ਪੁੱਛ ਲਵੀਂ। ਗੱਲਾਂ-ਗੱਲਾਂ ਵਿੱਚ ਮਾਂ ਨੇ ਅਨੰਦਪੁਰ ਸਾਹਿਬ ਜਾਣ ਦਾ ਇਸ਼ਾਰਾ ਕਰ ਦਿੱਤਾ ਸੀ।
ਇੱਕ ਦਿਨ ਦੀਪਾ ਖੇਤੋਂ ਲੱਕੜ ਘੜ ਕੇ ਲਿਆਇਆ, ਬਹੁਤ ਸੋਹਣੀ। ਆਉਂਦਿਆਂ ਹੀ ਮਾਂ ਨੂੰ ਦਿਖਾ ਕੇ ਬੋਲਿਆ, "ਤੈਨੂੰ ਪਤਾ ਏ ਮਾਂ, ਇਹ ਕੀ ਆ?" "ਇਹ ਤਾਂ ਕੋਈ ਸ਼ਸਤਰ ਲੱਗਦਾ ਪੁੱਤ।" "ਹਾਂ ਮਾਂ, ਇਹ ਖੰਡਾ ਏ। ਖੰਡਾ ਮੈਨੂੰ ਸਾਰੇ ਸ਼ਸਤਰਾਂ ਵਿੱਚੋਂ ਸੋਹਣਾ ਲੱਗਦਾ ਮਾਂ, ਇੱਕ ਓਮਕਾਰ ਦੇ ਏਕੇ ਜਿਹਾ।" ਤੇ ਉਸ ਨੇ ਉਹ ਲੱਕੜ ਦਾ ਖੰਡਾ ਕਮਰ ਕੱਸੇ ਵਿੱਚ ਸੱਜੇ ਪਾਸੇ ਟੰਗ ਲਿਆ। ਖੱਬੇ ਪਾਸੇ ਕਲਮਾਂ ਟੰਗੀਆਂ ਹੋਈਆਂ ਸਨ। "ਮੈਂ ਵੱਡਾ ਹੋ ਕੇ ਪੋਥੀਆਂ ਲਿਖਿਆ ਕਰਾਂਗਾ ਮਾਂ," ਕਲਮਾਂ ਠੀਕ ਕਰਦਿਆਂ ਉਸ ਨੇ ਕਿਹਾ। ਖੰਡੇ ਦਾ ਮੁੱਠਾ ਉੱਤੋਂ ਕਲਮਾਂ ਨਾਲ ਛੋਹ ਰਿਹਾ ਸੀ। ਕਮਾਲ ਇਹ ਵੀ ਸੀ ਕਿ ਖੰਡਾ ਤੇ ਕਲਮਾਂ ਦੋਵੇਂ ਉਸ ਨੇ ਇੱਕੋ ਲੱਕੜ ਵਿੱਚੋਂ ਘੜੀਆਂ ਸਨ। "ਤੇ ਇਹ ਖੰਡਾ, ਇਹਦੇ ਨਾਲ ਕੀ ਕਰੇਂਗਾ?" ਮਾਂ ਬੋਲੀ। "ਜਿਹੜੇ ਪੋਥੀਆਂ ਵੱਲ ਬੁਰੀ ਨਜ਼ਰ ਰੱਖਣਗੇ, ਉਹਨਾਂ ਲਈ ਇਹ ਖੰਡਾ ਉਹਨਾਂ ਲਈ ਹੈ। ਖੰਡੇ ਨਾਲ ਮੈਂ ਉਹਨਾਂ ਦੋਖੀਆਂ ਦੇ ਸਿਰ ਲਾਹਾਂਗਾ ਮਾਂ।" ਗੱਲ ਕਰਦਿਆਂ ਉਸ ਦਾ ਇੱਕ ਹੱਥ ਖੰਡੇ, ਦੂਜਾ ਕਲਮਾਂ 'ਤੇ ਸੀ। ਉਹ ਅਨੰਦਪੁਰ ਸਾਹਿਬ ਆਏ ਸਾਰਾ ਪਰਿਵਾਰ ਆਪਣੇ ਵੱਡੇ ਪਰਿਵਾਰ ਕੋਲ ਮਹਾਰਾਜ ਦੇ ਦਰਸ਼ਨਾਂ ਨੂੰ ਜਾ ਰਹੇ ਸਨ ਕਿ ਦੀਪਾ ਇੱਕ ਥਾਂ ਰੁਕ ਗਿਆ। ਰਾਹ ਵਿੱਚ ਕੁਝ ਵਿਦਿਆਰਥੀ ਇੱਕ ਉਸਤਾਦ ਤੋਂ ਅੱਖਰ ਪਾਉਣੇ ਸਿੱਖ ਰਹੇ ਸਨ। ਦੀਪਾ ਉੱਥੇ ਹੀ ਖਲੋ ਗਿਆ। ਉਸਤਾਦ ਨੇ ਕਿਸੇ ਬਾਲ ਦੀ ਪੋਥੀ 'ਤੇ ਅੱਖਰ ਪਾਇਆ ਤੇ ਬੋਲੇ, "ਇੱਕ ਓਂਕਾਰ। ਇਸ ਊੜੇ ਦਾ ਮੂੰਹ ਖੁੱਲ੍ਹਾ ਕਿਉਂ ਹੈ ਭਾਈ ਸਾਹਿਬ ਜੀ?" ਦੀਪੇ ਨੇ ਉਸਤਾਦ ਵੱਲ ਦੇਖਦਿਆਂ ਪੁੱਛਿਆ। "ਇਸ ਖੁੱਲ੍ਹੇ ਊੜੇ ਵਿੱਚ ਪਾਤਾਲਾ ਪਾਤਾਲ, ਲੱਖ ਆਗਾਸਾ ਆਗਾਸ ਸਮਾਏ ਹੋਏ ਨੇ ਭਾਈ। ਇਸੇ ਵਿੱਚ ਧਰਤੀ ਹੋਰ ਪਰੈ ਹੋਰ ਹੋਰ ਵੀ ਨੇ ਤੇ ਕਈ ਕੋਟ ਸਸੀਅਰ ਸੂਰ ਨਖੱਤਰ ਵੀ। ਸੋ ਇਹ ਤਾਂ ਹੀ ਖੁੱਲ੍ਹਾ ਹੈ।" ਉਸਤਾਦ ਨੇ ਮੁਸਕਰਾਉਂਦਿਆਂ ਦੀਪੇ ਵੱਲ ਦੇਖਿਆ ਤੇ ਬੋਲੇ। ਐਸੀ ਰੂਹਾਨੀ ਮੁਸਕਰਾਹਟ ਦੀਪੇ ਨੇ ਪਹਿਲਾਂ ਕਦੇ ਕਿਸੇ ਦੇ ਚਿਹਰੇ 'ਤੇ ਨਹੀਂ ਦੇਖੀ ਸੀ। ਐਨੇ ਨੂੰ ਇੱਕ ਬਾਲ ਨੇ ਆ ਕੇ ਉਸਤਾਦ ਦੇ ਗਲ ਵਿੱਚ ਪਿੱਛੋਂ ਬਾਹਾਂ ਪਾ ਦਿੱਤੀਆਂ ਤੇ ਬੋਲਿਆ, "ਆਪ ਜੀ ਨੂੰ ਪਤਾ ਹੈ, ਮੈਨੂੰ ਅੱਜ ਸ਼ਸਤਰ ਵਿੱਦਿਆ ਦੇਣ ਵਾਲੇ ਭਾਈ ਸਾਹਿਬ ਨੇ ਕਿਹੜਾ ਸ਼ਸਤਰ ਦਿੱਤਾ ਹੈ?" ਬਾਲ ਬੋਲਿਆ, "ਤੁਸੀਂ ਆਪ ਹੀ ਦੱਸੋ।" ਉਸਤਾਦ ਜੀ ਬਾਲ ਵੱਲ ਪਿੱਛੇ ਨੂੰ ਕਰਦਿਆਂ ਬੋਲੇ। ਬਾਲ ਨੇ ਗਲ ਵਿੱਚੋਂ ਬਾਹਾਂ ਲਾਹੀਆਂ ਤੇ ਅੱਗੇ ਆਉਂਦਿਆਂ ਕਮਰ ਕੱਸੇ ਵਿੱਚੋਂ ਸ਼ਸਤਰ ਕੱਢਿਆ। ਦੂਰ ਪਹਾੜਾਂ ਵਿੱਚੋਂ ਇੱਕ ਹਾਥੀ ਦੇ ਕੁਰਾਹੁਣ ਦੀ ਆਵਾਜ਼ ਆਈ। "ਇਹ ਕਿਹੜਾ ਸ਼ਸਤਰ ਹੈ ਭਾਈ? ਬੜਾ ਸੋਹਣਾ ਹੈ।" "ਇਹ ਨਾਗਣੀ ਹੈ ਪਿਤਾ ਜੀ।" "ਤੇ ਆਪ ਜੀ ਨੂੰ ਪਤਾ ਹੈ ਇਹ ਕਿਵੇਂ ਬਣਦੀ ਹੈ? ਜਦ ਅਸਮਾਨੋਂ ਬਿਜਲੀ ਡਿੱਗਦੀ ਹੈ ਤਾਂ ਕੋਈ-ਕੋਈ ਸਿੰਘ ਉਸ ਨੂੰ ਫੜ ਲੈਂਦੇ ਹਨ ਤੇ ਲੋਹੇ ਦੇ ਬਰਛੇ ਉੱਤੇ ਮੜ੍ਹ ਦਿੰਦੇ ਹਨ। ਫੇਰ ਬਣਦੀ ਹੈ ਨਾਗਣੀ। ਬਾਲ ਨੇ ਛੋਟਾ ਜਿਹਾ ਨਾਗਣੀ ਬਰਛਾ ਉਸਤਾਦ ਨੂੰ ਫੜਾਉਂਦਿਆਂ ਕਿਹਾ, "ਵਾਹ ਭਾਈ ਬਚਿੱਤਰ ਸਿੰਘ, ਖੂਬ ਹੈ ਤੇਰੀ ਨਾਗਣੀ ਤਾਂ, ਹਾਥੀ ਦੇ ਮੱਥੇ ਪਾੜ ਦੇਣ ਵਾਲੀ।" ਉਸਤਾਦ ਜੀ ਬਾਲ ਭਾਈ ਬਚਿੱਤਰ ਸਿੰਘ ਨੂੰ ਬੋਲੇ। "ਤੇ ਇਹਦਾ ਵਾਰ ਕਿੱਥੇ ਕਰੀਦਾ ਹੈ?" ਉਹਨਾਂ ਬਾਲ ਬਚਿੱਤਰ ਸਿੰਘ ਨੂੰ ਪੁੱਛਿਆ। ਭਾਈ ਸਾਹਿਬ ਕਹਿੰਦੇ ਸਨ ਕਿ ਜਿਸ ਸਿੰਘ ਉੱਤੇ ਮਹਾਰਾਜ ਦੀ ਮਿਹਰ ਹੋਵੇ ਤੇ ਉਸ ਨੂੰ ਨਾਗਣੀ ਵਰਤਣ ਦਾ ਵੱਲ ਆ ਜਾਵੇ ਤਾਂ ਉਹ ਇਕੱਲਾ ਸਿੰਘ ਲੱਖਾਂ ਦੇ ਲਸ਼ਕਰ 'ਤੇ ਭਾਰੂ ਪੈ ਸਕਦਾ ਹੈ। ਹਾਥੀਆਂ ਦੇ ਮੱਥੇ ਪਾੜ ਦਿੰਦੀ ਹੈ ਇਹ ਨਾਗਣੀ। ਬਾਲ ਭਾਈ ਬਚਿੱਤਰ ਸਿੰਘ ਨਾਗਣੀ ਨੂੰ ਫੜ ਕੇ ਪਿੱਛੇ ਤੋਂ ਅੱਗੇ ਲਿਆਉਂਦਿਆਂ ਬੋਲੇ, ਜਿਵੇਂ ਕੋਈ ਸੂਰਮਾ ਬਰਛੇ ਦਾ ਵਾਰ ਕਰਦਾ ਹੈ। "ਤੇ ਹਾਥੀ ਦੇ ਮੱਥੇ ਤੱਕ ਪਹੁੰਚੇਗੀ ਕਿਵੇਂ?" ਸਿੰਘ ਘੋੜੇ ਉੱਤੇ ਖੜ੍ਹ ਕੇ ਇੱਕ ਉੱਚੀ ਛਾਲ ਮਾਰੇ ਤੇ ਹਾਥੀ ਦੇ ਮੱਥੇ ਵਿੱਚ ਧਸਾ ਦੇਵੇ। ਬਾਲ ਭਾਈ ਬਚਿੱਤਰ ਸਿੰਘ ਤੇ ਉਸਤਾਦ ਜੀ ਦੀ ਗੱਲਬਾਤ ਹੋ ਰਹੀ ਸੀ। ਤੇ ਦੀਪਾ ਖਲੋਤਾ ਇਹ ਸਭ ਦੇਖ ਰਿਹਾ ਸੀ। ਉਸਨੇ ਕੋਲ ਖਲੋਤੇ ਸਿੰਘ ਨੂੰ ਉਸਤਾਦ ਵੱਲ ਇਸ਼ਾਰਾ ਕਰਦਿਆਂ ਪੁੱਛਿਆ, "ਇਹ ਗੁਰਮੁਖ ਕੌਣ ਨੇ?" "ਇਹ ਭਾਈ ਮਨੀ ਸਿੰਘ ਜੀ ਨੇ ਪਿਆਰਿਓ," ਸਿੰਘ ਨੇ ਬੜੇ ਪ੍ਰੇਮ ਨਾਲ ਦੱਸਿਆ। "ਧੰਨ ਧੰਨ ਭਾਈ ਮਨੀ ਸਿੰਘ ਜੀ," ਆਖਦਿਆਂ ਦੀਪੇ ਨੇ ਹੱਥ ਜੋੜ ਲਏ ਤੇ ਸਿਰ ਨਿਵਾ ਕੇ ਭਾਈ ਸਾਹਿਬ ਨੂੰ ਨਮਸਕਾਰ ਕੀਤੀ। ਭਾਵੇਂ ਦੀਪਾ ਹੁਣ ਅੱਗੇ ਨੂੰ ਚੱਲ ਪਿਆ ਸੀ, ਪਰ ਉਹ ਮੁੜ-ਮੁੜ ਭਾਈ ਮਨੀ ਸਿੰਘ ਜੀ ਵੱਲ ਦੇਖਦਾ ਜਾ ਰਿਹਾ ਸੀ। ਉਸ ਨੂੰ ਜਾਪ ਰਿਹਾ ਸੀ ਕਿ ਜਿਵੇਂ ਕੋਈ ਪੁਰਾਣਾ ਗੁਆਚਿਆ ਲੱਭ ਗਿਆ ਹੋਵੇ। "ਮਹਾਰਾਜ ਆ ਰਹੇ ਨੇ ਭਾਈ, ਦਰਸ਼ਨ ਅਭਿਲਾਖੀ ਦਰਬਾਰ ਵਿੱਚ ਪਹੁੰਚੋ।" ਇੱਕ ਸਿੰਘ ਦੀ ਆਵਾਜ਼ ਦੀਪੇ ਨੂੰ ਸੁਣੀ ਤੇ ਉਹ ਦਰਬਾਰ ਵੱਲ ਭੱਜ ਗਿਆ। ਉਸਨੇ ਪਹਿਲੀ ਵਾਰ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ। ਉਹ ਨਿਸ਼ਬਦ ਹੋ ਗਿਆ। ਬੋਲਦਾ ਤਾਂ ਉਹ ਪਹਿਲਾਂ ਵੀ ਜ਼ਿਆਦਾ ਨਹੀਂ ਸੀ, ਪਰ ਹੁਣ ਤਾਂ ਇੰਜ ਜਾਪਦਾ ਸੀ ਜਿਵੇਂ ਬੋਲਣ ਤੋਂ ਅਸਮਰੱਥ ਹੀ ਹੋ ਗਿਆ ਹੋਵੇ। ਮਹਾਰਾਜ ਦੇ ਚਿਹਰੇ ਨੂੰ ਬਿਆਨਣ ਲਈ ਕੋਈ ਸ਼ਬਦ ਨਹੀਂ ਸਨ ਉਸ ਕੋਲ। ਉਸ ਕੋਲ ਕੀ, ਦੁਨੀਆ ਭਰ ਦੀਆਂ ਭਾਸ਼ਾਵਾਂ ਇਕੱਠੀਆਂ ਹੋ ਕੇ ਵੀ ਮਹਾਰਾਜ ਦੇ ਦੀਦਾਰਿਆਂ ਨੂੰ ਆਉਂਦੀਆਂ ਤਾਂ ਗੂੰਗੀਆਂ ਹੋ ਜਾਂਦੀਆਂ। ਮਹਾਰਾਜ ਦਾ ਸਰੂਪ ਬਿਆਨ ਸਕਣਾ ਸੰਸਾਰ ਦੀਆਂ ਬੋਲੀਆਂ ਦੇ ਵੱਸ ਵਿੱਚ ਕਿੱਥੇ ਸੀ। ਦੁਨੀਆ ਭਰ ਦਾ ਸਾਰਾ ਸੁਹੱਪਣ ਨਿੱਤ ਦਿਨ ਅਨੰਦਪੁਰ ਸਾਹਿਬ ਦੀ ਧੂੜ ਮੱਥਿਆਂ ਨੂੰ ਲਾਉਂਦਾ ਸੀ, ਕਿਉਂਕਿ ਉਸ ਧੂੜ ਨੂੰ ਹਰ ਰੋਜ਼ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੁੰਦੀ ਸੀ। ਸਿੱਖ ਤਾਂ ਇੰਨੇ ਸੋਹਣੇ ਹੋਣਗੇ ਹੀ, ਜਦ ਮਹਾਰਾਜ ਐਸੇ ਨੇ। ਦੀਪੇ ਨੂੰ ਭਾਈ ਮਨੀ ਸਿੰਘ ਦੀ ਯਾਦ ਆਈ।
ਦੀਪੇ ਨੇ ਸੱਚੇ ਪਾਤਸ਼ਾਹ ਤੋਂ ਅੰਮ੍ਰਿਤ ਛਕਿਆ ਤੇ ਦੀਪ ਸਿੰਘ ਬਣ ਗਿਆ। ਦੀਪੇ ਤੋਂ ਦੀਪ ਸਿੰਘ ਬਣੇ ਇਸ ਭੁਜੰਗੀ ਦੇ ਨਾਮ ਨਾਲ ਹਜੇ ਕਈ ਤਖ਼ੱਲਸ ਹੋਰ ਲੱਗਣੇ ਸਨ। ਉਸ ਨੂੰ ਸ਼ਹਾਦਤ ਤੋਂ ਪਹਿਲਾਂ ਹੀ ਪਹਿਲਾਂ ਹੀ ਸ਼ਹੀਦ ਕਿਹਾ ਜਾਣਾ ਸੀ। ਉਸ ਦੇ ਨਾਮ ਅੱਗੇ ਬਾਬਾ ਵੀ ਤਾਂ ਲੱਗਣਾ ਸੀ। ਬਾਟੇ ਵਿੱਚ ਉਸ ਦਾ ਮਨਭਾਉਂਦਾ ਸ਼ਸਤਰ ਖੰਡਾ ਫੇਰਿਆ ਗਿਆ ਤੇ ਉਸ ਵੱਲੋਂ ਤਿਆਰ ਕੀਤੇ ਹੋਏ ਅੰਮ੍ਰਿਤ ਨੂੰ ਛਕ ਲੈਣ ਮਗਰੋਂ ਉਹ ਅਨੰਦਪੁਰ ਸਾਹਿਬ ਹੀ ਟਿਕ ਗਿਆ। ਉਸ ਦਾ ਉਸਤਾਦ ਉੱਥੇ ਸੀ, ਸੋ ਉਸ ਨੇ ਹੋਰ ਕਿੱਥੇ ਜਾਣਾ ਸੀ? ਖੰਡੇ ਬਾਟਲ ਦੀ ਬਾਟੇ ਦੀ ਪਾਹੁਲ ਲੈਣ ਮਗਰੋਂ ਉਹ ਭਾਈ ਮਨੀ ਸਿੰਘ ਕੋਲ ਗਿਆ। ਭਾਈ ਮਨੀ ਸਿੰਘ ਜੀ ਨੇ ਦੋ ਕਲਮਾਂ ਦੀਪ ਸਿੰਘ ਵੱਲ ਕਰਦਿਆਂ ਕਿਹਾ, "ਆਓ ਭਾਈ ਦੀਪ ਸਿੰਘ ਜੀ, ਕਰੀਏ ਸੇਵਾ ਸ਼ੁਰੂ।" "ਦੋ ਕਲਮਾਂ?" ਦੀਪ ਸਿੰਘ ਨੇ ਭਾਈ ਸਾਹਿਬ ਨੂੰ ਇੱਕ ਕਲਮ ਵਾਪਸ ਕਰਦਿਆਂ ਕਿਹਾ, "ਜੀ ਦੋ, ਦੋਹੇਂ ਤੁਹਾਡੇ ਲਈ ਨੇ। ਦੋ ਵੱਡੇ ਗ੍ਰੰਥਾਂ ਦੇ ਉਤਾਰੇ ਤੁਸਾਂ ਕਰਨੇ ਨੇ ਇਹਨਾਂ ਨਾਲ। ਸੋ ਸੰਭਾਲ ਕੇ ਰੱਖੋ ਇਹ ਦੋਹੇਂ ਕਲਮਾਂ। ਸਤਿਗੁਰਾਂ ਆਪ ਘੜੀਆਂ ਨੇ ਤੁਹਾਡੇ ਲਈ।" ਵਾਹਿਗੁਰੂ। ਦੀਪ ਸਿੰਘ ਜੀ ਦੇ ਮੂੰਹੋਂ ਇਹੀ ਨਿਕਲਿਆ। ਉਹਨਾਂ ਨੇ ਸੁਣਿਆ ਹੋਇਆ ਸੀ ਕਿ ਸਤਿਗੁਰ ਜਾਣੀ ਜਾਣ ਨੇ, ਪਰ ਅੱਜ ਦੇਖ ਵੀ ਲਿਆ ਸੀ। ਮਹਾਰਾਜ ਜੀ ਨੂੰ ਤਾਂ ਪਹਿਲਾਂ ਹੀ ਪਤਾ ਸੀ ਮੈਨੂੰ ਲਿਖਣ ਦਾ ਸ਼ੌਕ ਹੈ। ਬੋਲੇ ਤਾਂ ਉਹ ਆਪਣੇ ਆਪ ਨਾਲ ਸਨ, ਪਰ ਸੁਣ ਭਾਈ ਮਨੀ ਸਿੰਘ ਜੀ ਨੇ ਵੀ ਲਿਆ ਸੀ। ਮਹਾਰਾਜ ਜੀਆਂ ਦੀਆਂ ਅੰਤਰਾਤਮਾ ਦਾ ਅੰਦਾਜ਼ਾ ਹਜੇ ਸਾਥੋਂ ਕਿੱਥੇ ਲੱਗਣਾ ਹੈ ਦੀਪ ਸਿੰਘ ਜੀ। ਭਾਈ ਮਨੀ ਸਿੰਘ ਜੀ ਦੇ ਬੋਲ ਭਵਿੱਖ ਵੱਲ ਇਸ਼ਾਰਾ ਕਰ ਰਹੇ ਸਨ। "ਕੀ ਮੈਂ ਬਾਲ ਭਾਈ ਬਚਿੱਤਰ ਸਿੰਘ ਦੀ ਨਾਗਣੀ ਮੱਥੇ ਨੂੰ ਛੁਹਾ ਸਕਦਾ ਹਾਂ?" ਦੀਪ ਸਿੰਘ ਨੇ ਭਾਈ ਮਨੀ ਸਿੰਘ ਨੂੰ ਪੁੱਛਿਆ। "ਹਾਂ ਹਾਂ, ਕਿਉਂ ਨਹੀਂ। ਭਾਈ ਬਚਿੱਤਰ ਸਿੰਘ ਜੀ, ਆਪਣੀ ਨਾਗਣੀ ਦੇ ਦਰਸ਼ਨ ਕਰਵਾਇਓ ਭਾਈ ਦੀਪ ਸਿੰਘ ਜੀ ਨੂੰ।" ਭਾਈ ਮਨੀ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਹਾਕ ਮਾਰੀ। ਵਾਹਿਗੁਰੂ। ਇਹ ਭਾਗ ਥੋੜ੍ਹਾ ਲੰਬਾ ਹੋਣ ਕਰਕੇ ਇਸ ਦਾ ਬਾਕੀ ਦਾ ਭਾਗ ਆਪਾਂ ਕੱਲ੍ਹ ਤੁਹਾਡੇ ਨਾਲ ਸਾਂਝਾ ਕਰਾਂਗੇ। ਸ਼ੁਕਰੀਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।